ਦੋਸਤੋ ਨਮਸਕਾਰ, ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਇਸ ਮੁਹਿੰਮ ਦੇ ਤਹਿਤ ਪੰਜਾਬ ਦੇ ਅਲੱਗ-ਅਲੱਗ ਏਰੀਏ ਦੇ ਵਿੱਚ ਜਿਹੜਾ ਉਹ ਸਰਚ ਵੀ ਹੋਈਆਂ, ਲੋਕਾਂ ਦੇ ਪਰਚੇ ਵੀ ਹੋਏ, ਲੋਕ ਫੜੇ ਵੀ ਗਏ, ਨਸ਼ਾ ਵੀ ਫੜਿਆ ਗਿਆ ਤੇ ਕਈ ਜਿਹੜੇ ਤਸਕਰ ਨੇ ਉਹਨਾਂ ਦੇ ਘਰ ਵੀ ਢਾਏ ਗਏ। ਤੋ ਇਹ ਉਪਰਾਲਾ ਬਹੁਤ ਵਧੀਆ ਸੀ, ਪਬਲਿਕ ਦਾ ਵੀ ਇਹਨੇ ਦਿਲ ਜਿੱਤਿਆ। ਲੇਕਿਨ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਆਖਿਰ ਯੁੱਧ ਨਸ਼ਿਆਂ ਵਿਰੁੱਧ ਲੜਦਾ ਕੌਣ ਪਿਆ ਤੇ ਲੜਨਾ ਕਿਹਨੂੰ ਚਾਹੀਦਾ। ਦੋਸਤੋ, ਗੱਲ ਕਰਾਂਗੇ ਅੱਜ ਤੋਂ ਕੁਝ ਦਿਨ ਪਹਿਲੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਉਸ ਵੀਡੀਓ ਦੀ, ਜਿਹਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਔਰਤ ਤੇ ਇੱਕ ਸਰਪੰਚ ਆਪਸ ਦੇ ਵਿੱਚ ਬਹਿਸ ਕਰ ਰਹੇ ਨੇ।
ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲਾਗੀਆਂ ਦਾ ਨਾ ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਕਰ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ।
ਨੂੰ ਰੋਕ।
ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਉਹ ਔਰਤ ਨਿਡਰ, ਇੰਨੀ ਬੇਖੌਫ ਹੋ ਕੇ ਸ਼ਰੇਆਮ ਇਸ ਗੱਲ ਨੂੰ ਮੰਨ ਰਹੀ ਹੈ ਕਿ ਉਹ ਸਾਲੋਂ ਸਾਲ ਤੋਂ ਨਸ਼ਾ ਵੇਚ ਰਹੀ ਹੈ। ਲੇਕਿਨ ਜਦੋਂ ਉਸ ਇਲਾਕੇ ਦਾ ਇੱਕ ਮੋਹਤਬਰ ਬੰਦਾ, ਕੋਈ ਕੌਂਸਲਰ ਜਾਂ ਸਰਪੰਚ ਉਹਦੇ ਸਾਹਮਣੇ ਆ ਕੇ ਖੜਦਾ, ਉਹਦੀ ਕੰਪਲੇਂਟ ਕਰਦਾ ਤੇ ਪੁਲਿਸ ਉਹਦੇ ਤੇ ਐਕਸ਼ਨ ਵੀ ਲੈਂਦੀ ਹੈ ਤੇ ਉਹਦਾ ਘਰ ਵੀ ਢਾਂਦੀ ਹੈ। ਤੋ ਇਹ ਵੀਡੀਓ ਕੁਝ ਦਿਨ ਚੱਲਦੀ ਹੈ, ਲੋਕ ਇਹ ਮੁੱਦੇ ਨੂੰ ਭੁੱਲ ਜਾਂਦੇ ਨੇ ਔਰ ਉਸ ਤੋਂ ਬਾਅਦ ਕਈ ਜਗ੍ਹਾ ਜਿਹੜਾ ਉਹ ਨਸ਼ੇ ਦੇ ਤਸਕਰਾਂ ਦੇ ਜਿਹੜੇ ਘਰ ਤੋੜੇ ਜਾਂਦੇ ਨੇ, ਨਸ਼ੇ ਦੇ ਤਸਕਰਾਂ ਤੇ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ। ਤੋ ਹੁਣ ਜਦੋਂ ਸਰਕਾਰ ਦਾ ਸਮਾਂ ਥੋੜ੍ਹਾ ਘੱਟ ਰਹਿ ਗਿਆ ਤੇ ਸਰਕਾਰ ਐਕਟਿਵ ਮੋਡ ਦੇ ਵਿੱਚ ਆਂਦੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨਾਂ ਨੇ ਖੁੱਲ੍ਹ ਕੇ ਛੇੜ ਦਿੱਤਾ। ਘਰ ਘਰ ਦੇ ਵਿੱਚ ਲੋਕ ਜਾ ਰਹੇ ਨੇ, ਹਰ ਗਲੀ ਮੁਹੱਲੇ ਦੇ ਵਿੱਚ ਸੈਮੀਨਾਰਸ ਹੋ ਰਹੇ ਨੇ। ਜਿਹੜੇ ਮੌਕੇ ਦੇ ਉੱਥੇ ਕੌਂਸਲਰ ਜਾਂ ਸਰਪੰਚ ਨੇ, ਉਹਨਾਂ ਨੂੰ ਨਾਲ ਲੈ ਕੇ ਲੋਕਾਂ ਦੇ ਏਰੀਏ ਦੇ ਵਿੱਚ ਜਾ ਕੇ ਲੋਕਾਂ ਨੂੰ ਇਸ ਮੁਹਿੰਮ ਦੇ ਲਈ ਜਾਗਰੂਕ ਕੀਤਾ ਜਾ ਰਿਹਾ। ਤੋ ਜਿੱਥੇ ਇਸ ਮੁਹਿੰਮ ਨੂੰ ਚਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ, ਉੱਥੇ ਹੀ ਇਹ ਖਬਰ ਆਂਦੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਨਕਲੀ ਸ਼ਰਾਬ ਪੀਣ ਨਾਲ ਫਿਰ ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤੋ ਦੋਸਤੋ, ਇਹ ਗੱਲ ਸੋਚਣਯੋਗ ਹੈ ਕਿ ਇੰਨਾ ਸਖਤ ਜਦੋਂ ਐਕਸ਼ਨ ਸਰਕਾਰ ਲੈ ਰਹੀ ਹੈ, ਲੋਕਾਂ ਦੇ ਘਰ ਵੀ ਢਾਏ ਜਾ ਰਹੇ ਨੇ ਤੇ ਉਦੋਂ ਵੀ ਲੋਕ ਡਰ ਨਹੀਂ ਰਹੇ, ਫਿਰ ਵੀ ਸ਼ਰੇਆਮ ਜਿਹੜਾ ਨਕਲੀ ਸ਼ਰਾਬ ਦਾ ਧੰਦਾ ਜਿਹੜਾ ਜ਼ੋਰਾਂ ਤੇ ਹੈ। ਤੋ ਇੱਥੋਂ ਆਈਡੀਆ ਹੁੰਦਾ ਹੈ ਕਿ ਕਿਤੇ ਨਾ ਕਿਤੇ ਇਹ ਜਿਹੜੇ ਨਸ਼ੇ ਦੇ ਤਸਕਰ ਨੇ, ਇਹਨਾਂ ਦੇ ਉੱਪਰ ਛਤਰ ਛਾਇਆ ਕੁਝ ਲੀਡਰਾਂ ਦੀ ਹੈ ਜਾਂ ਕੁਝ ਨਵੇਂ ਪੁਰਾਣੇ ਜਿਹੜੇ ਲੀਡਰ ਨੇ, ਇਹ ਉਹਨਾਂ ਦੇ ਸੰਰਕਸ਼ਣ ਦੇ ਵਿੱਚ ਇਹ ਕੰਮ ਹੋ ਰਿਹਾ।
ਤੇ ਚਲੋ, ਇਹ ਅਸੀਂ ਬਲੇਮ ਵਾਰ ਦੇ ਵਿੱਚ ਨਹੀਂ ਪੈਣਾ। ਅੱਜ ਦਾ ਜਿਹੜਾ ਟੌਪਿਕ ਹੈ, ਅਸੀਂ ਉੱਥੇ ਵਾਪਸ ਮੁੜਦੇ ਹਾਂ। ਅੱਜ ਦਾ ਸਾਡਾ ਟੌਪਿਕ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਲੜੇ ਕੌਣ? ਤੋ ਜੇ ਅਸੀਂ ਗੱਲ ਕਰੀਏ ਸਭ ਤੋਂ ਪਹਿਲੇ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ, ਤਾਂ ਉਹਨਾਂ ਨੇ ਤੇ ਕਹਿ ਦਿੱਤਾ ਹੈ ਕਿ ਯੁੱਧ ਮੈਂ ਲੜਾਂਗਾ। ਲੇਕਿਨ ਸਾਨੂੰ ਇੱਥੇ ਦੇਖਣਾ ਪਏਗਾ ਕਿ ਕੀ ਸਾਡੇ ਮੁੱਖ ਮੰਤਰੀ ਸਾਹਿਬ ਕੱਲਿਆਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਲੈਣਗੇ? ਕੀ ਸਿਰਫ ਉਹਨਾਂ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਕਿਸੇ ਸਰਪੰਚ ਦੀ ਜਾਂ ਕੌਂਸਲਰ ਦੀ ਵੀਡੀਓ ਵਾਇਰਲ ਹੁੰਦੀ ਹੈ ਤੇ ਉਦੋਂ ਹੀ ਐਕਸ਼ਨ ਲਿਆ ਜਾਏ, ਜਾਂ ਇਸ ਤੋਂ ਪਹਿਲੇ ਜੇ ਉਹ ਔਰਤ ਖੁਦ ਮੰਨ ਰਹੀ ਸੀ ਉਸ ਵੀਡੀਓ ਦੇ ਵਿੱਚ ਕਿ ਉਹ ਸਾਲੋਂ ਸਾਲ ਤੋਂ ਇਹ ਕੰਮ ਕਰ ਰਹੀ ਹੈ, ਤੇ ਉਸ ਤੋਂ ਪਹਿਲੇ ਕਿਸੇ ਨੇ ਐਕਸ਼ਨ ਕਿਉਂ ਨਹੀਂ ਲਿਆ? ਕਿ ਉੱਥੇ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਚੁੱਪ ਕਿਉਂ ਸੀ? ਉਸ ਏਰੀਏ ਦੇ ਜਿਹੜੇ ਨੁਮਾਇੰਦੇ ਨੇ ਉਹ ਚੁੱਪ ਕਿਉਂ ਸੀ? ਕਿਉਂਕਿ ਜਦੋਂ ਖਬਰ ਸੋਸ਼ਲ ਮੀਡੀਆ ਦੇ ਉੱਪਰ ਫੈਲਦੀ ਹੈ ਤੇ ਉਦੋਂ ਮਜਬੂਰਨ ਜਿਹੜਾ ਇਹ ਸਾਰਿਆਂ ਨੂੰ ਐਕਟਿਵ ਹੋਣਾ ਪੈਂਦਾ, ਐਕਸ਼ਨ ਲੈਣਾ ਪੈਂਦਾ। ਤੇ ਪੰਜਾਬ ਦੇ ਹੋਰ ਜਿਹੜੇ ਏਰੀਏ ਨੇ ਜਿਨ੍ਹਾਂ ਦੇ ਵਿੱਚ ਉਹ ਖਬਰਾਂ ਬਾਹਰ ਨਹੀਂ ਨਿਕਲਦੀਆਂ, ਜਿਹੜੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਆ ਪਾਉਂਦੀਆਂ, ਕੀ ਉਹਨਾਂ ਦੇ ਉੱਪਰ ਐਕਸ਼ਨ ਹੋਏਗਾ ਕਦੀ? ਸ਼ਾਇਦ ਨਹੀਂ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਆਮ ਜਨਤਾ ਜਿਹੜੀ ਹੈ ਉਹ ਗੱਲ ਕਰਨ ਤੋਂ ਡਰਦੀ ਹੈ। ਤੋ ਅੱਜ ਜਦੋਂ ਪੰਜਾਬ ਸਰਕਾਰ ਨੇ ਇਹ ਯੁੱਧ ਛੇੜਿਆ ਤੇ ਉਹਦੇ ਵਿੱਚ ਤਿੰਨ ਲੋਕ ਨੇ ਜਿਹੜੇ ਇਹ ਯੁੱਧ ਲੜਨਗੇ, ਲੇਕਿਨ ਉਹਨਾਂ ਦੇ ਵਿੱਚ ਕੌਣ ਆਪਣੀ ਜ਼ਿੰਮੇਵਾਰੀ ਜ਼ਿਆਦਾ ਸਮਝਦਾ ਜਾਂ ਕਿਸ ਦੀ ਜ਼ਿੰਮੇਵਾਰੀ ਸਭ ਤੋਂ ਜ਼ਿਆਦਾ ਬਣਦੀ ਹੈ, ਆਓ ਤੁਹਾਨੂੰ ਬਰੀਫਲੀ ਸਮਝਾ ਦਿੰਦੇ ਇੱਕ ਵਾਰੀ। ਤੋ ਦੋਸਤੋ, ਇਹਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਪੰਜਾਬ ਸਰਕਾਰ ਦਾ। ਤੋ ਪੰਜਾਬ ਸਰਕਾਰ ਦੀ ਜਿਹੜੀ ਡਿਊਟੀ ਬਣਦੀ ਹੈ ਉਹ ਹੈ ਕੁਇਕ ਐਕਸ਼ਨ ਲੈਣਾ, ਜਲਦੀ ਫੈਸਲੇ ਲੈਣਾ, ਪੁਲਿਸ ਨੂੰ ਜਿਹੜਾ ਐਕਟਿਵ ਰੱਖਣਾ, ਔਰ ਜਿੱਦਾਂ ਹੀ ਕੋਈ ਖਬਰ ਮਿਲਦੀ ਹੈ ਕਿਸੇ ਵੀ ਤਰ੍ਹਾਂ ਦੇ ਜੇ ਕੋਈ ਨਸ਼ਾ ਕਿਤੇ ਵਿਕਦਾ ਉੱਥੇ ਤੱਕ ਪਹੁੰਚ ਕਰਨਾ ਤੇ ਉਹਨਾਂ ਨੂੰ ਫੜਨਾ। ਤੋ ਪ੍ਰਸ਼ਾਸਨ ਵੀ ਦੋਸਤੋ ਕਈ ਵਾਰੀ ਸ਼ੱਕ ਦੇ ਘੇਰੇ 'ਚ ਆ ਜਾਂਦਾ। ਜਿਵੇਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਥਾਰ ਵਾਲੀ ਮੈਡਮ ਜਿਹੜੀ ਆ ਉਹ ਬੜੀ ਮਸ਼ਹੂਰ ਰਹੀ ਹੈ। ਤੋ ਇੱਥੋਂ ਵੀ ਸਾਨੂੰ ਆਈਡੀਆ ਹੁੰਦਾ ਕਿ ਜਿਹੜੀ ਚੀਜ਼ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੁੰਦੀ ਹੈ ਉਹੀ ਸਰਕਾਰ ਦੀ ਨਜ਼ਰ ਦੇ ਵਿੱਚ ਆਉਂਦੀ ਹੈ। ਤੋ ਸਰਕਾਰ ਦੀ ਨਜ਼ਰ ਦੇ ਵਿੱਚ ਇਹਨਾਂ ਤਸਕਰਾਂ ਦਾ ਆਉਣਾ ਬਹੁਤ ਜ਼ਰੂਰੀ ਹੈ, ਲੇਕਿਨ ਸਰਕਾਰ ਪੂਰੀ ਜ਼ਿੰਮੇਵਾਰੀ ਤਾਂ ਨਿਭਾ ਪਾਏਗੀ ਜੇ ਉਹਦਾ ਸਾਥ ਪ੍ਰਸ਼ਾਸਨਿਕ ਅਧਿਕਾਰੀ ਤੇ ਉਹਨਾਂ ਦੇ ਜ਼ਿੰਮੇਦਾਰ ਜਿਹੜੇ ਨਾਗਰਿਕ ਨੇ ਉਹ ਦੇਣਗੇ। ਤੋ ਸਰਕਾਰ, ਜਿੱਥੋਂ ਤੱਕ ਮੇਰੀ ਸੋਚ ਹੈ, ਮੈਨੂੰ ਲੱਗਦਾ ਵੀ ਉਹ ਆਪਣੇ ਤੌਰ ਤੇ ਸਾਰੇ ਕਦਮ ਚੱਕ ਰਹੀ ਹੈ। ਲੇਕਿਨ ਦੂਸਰਾ ਜਿਹੜਾ ਸਭ ਤੋਂ ਅਹਿਮ ਪਹਿਲੂ ਹੈ, ਅਸੀਂ ਹੁਣ ਉਹਦੇ ਤੇ ਆਉਂਦੇ ਹਾਂ, ਉਹ ਹੈ ਜਨਤਾ। ਜਨਤਾ ਨੂੰ ਸਰਕਾਰ ਨੇ ਜਿਹੜਾ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੈ, WhatsApp number ਵੀ ਜਾਰੀ ਕੀਤਾ ਗਿਆ ਹੈ ਕਿ ਜੇ ਤੁਹਾਨੂੰ ਕੋਈ ਖਬਰ ਮਿਲਦੀ ਹੈ ਆਪਣੇ ਏਰੀਆ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਨਸ਼ੇ ਵਿਕਣ ਦੀ, ਤੇ ਉਹਦੀ ਜਾਣਕਾਰੀ ਜਿਹੜਾ ਹੈ ਉਹ ਤੁਸੀਂ ਪੁਲਿਸ ਨੂੰ ਦਿਓ। ਲੇਕਿਨ ਸਾਨੂੰ ਇੱਥੇ ਦੇਖਣਾ ਪਏਗਾ ਕਿ ਕੀ ਪਬਲਿਕ ਇੰਨੀ ਅਵੇਅਰ ਹੈ, ਕਿਉਂਕਿ ਸਮੇਂ-ਸਮੇਂ ਸਿਰ ਅਸੀਂ ਦੇਖਦੇ ਰਹੇ ਹਾਂ ਕਿ ਜਿਹੜੇ ਨਸ਼ੇ ਦੇ ਤਸਕਰ ਨੇ, ਨਸ਼ੇ ਦੇ ਸੌਦਾਗਰ ਨੇ, ਇਹਨਾਂ ਦੇ ਲਿੰਕ ਜਿਹੜੇ ਉਹ ਗੈਂਗਸਟਰ ਲੋਕਾਂ ਨਾਲ ਰਹੇ ਨੇ, ਤੇ ਲੋਕ ਵਿਚਾਰੇ ਇਸ ਦੁਸ਼ਮਣੀ ਦੇ ਵਿੱਚ ਕਿਉਂ ਪੈਣ? ਆਖਿਰ ਲੋਕ ਇਹ ਝਮੇਲੇ ਦੇ ਵਿੱਚ ਕਿਉਂ ਪੈਣ?
ਕੁਝ ਲੋਕ, ਚਲੋ, ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਨਿਡਰ ਹੋ ਕੇ ਸਾਹਮਣੇ ਆਉਂਦੇ ਵੀ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰ ਨੂੰ ਖਬਰਾਂ ਦਿੰਦੇ ਵੀ ਰਹੇ ਨੇ। ਤੋ ਜਿੱਦਾਂ ਸਰਕਾਰ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਪਹਿਚਾਣ ਹੈ ਗੁਪਤ ਰੱਖੀ ਜਾਏਗੀ, ਤੋ ਇਸ ਚੀਜ਼ ਦੇ ਉੱਪਰ ਵੀ ਜਿਹੜੇ ਸਵਾਲ ਉੱਠਦੇ ਰਹੇ ਨੇ ਸਮੇਂ-ਸਮੇਂ ਤੇ। ਮਸਲਾ ਇੱਥੇ ਇਹ ਹੈ ਕਿ ਆਖਿਰ ਪਬਲਿਕ ਜੇ ਕਿਸੇ ਨਸ਼ਾ ਤਸਕਰ ਦੀ ਖਬਰ ਪੁਲਿਸ ਤੱਕ ਜਾਂ ਸਰਕਾਰ ਤੱਕ ਪਹੁੰਚਾਉਂਦੀ ਹੈ ਤੇ ਉਹ ਸੇਫ ਕਿੰਨੀ ਕੁ ਹੈ, ਆਖਿਰ ਕਿੰਨਾ ਕੁ ਪੁਲਿਸ ਉਹਦਾ ਸਾਥ ਦੇਗੀ? ਕਿਉਂਕਿ ਜਦੋਂ ਅਸੀਂ ਖਬਰਾਂ ਸੁਣਦੇ ਹਾਂ ਕਿ ਪੁਲਿਸ ਦੇ ਅਧਿਕਾਰੀ ਹੀ ਨਸ਼ਾ ਤਸਕਰਾਂ ਦੇ ਨਾਲ ਜੁੜੇ ਹੋਏ ਨੇ ਜਾਂ ਨਸ਼ਾ ਤਸਕਰੀ ਦੇ ਵਿੱਚ ਲਿਪਤ ਨੇ, ਤੇ ਫਿਰ ਖਬਰ ਦੇਣ ਵਾਲਾ ਵੀ ਜਿਹੜਾ ਇਹ ਸੋਚਦਾ ਹੈ ਕਿ ਜੇ ਮੈਂ ਖਬਰ ਦਵਾਂ ਤੇ ਆਖਿਰ ਦਵਾਂ ਕਿਸ ਨੂੰ, ਕਿਉਂਕਿ ਪੁਲਿਸ ਦੇ ਵਿੱਚ ਹੀ ਜਿਹੜੇ ਉਹ ਕਰਪਟ ਲੋਕ ਬੈਠੇ ਨੇ। ਤਾਂ ਮੈਂ ਇਹ ਵੀ ਨਹੀਂ ਕਹਿੰਦਾ ਕਿ ਸਾਰੀ ਪੁਲਿਸ ਕਰਪਟ ਹੈ, ਲੇਕਿਨ ਸਿਸਟਮ ਨੂੰ ਖਰਾਬ ਕਰਨ ਲਈ ਇੱਕ ਬੰਦਾ ਹੀ ਕਾਫੀ ਹੁੰਦਾ। ਉਹ ਬਹੁਤ ਜਿਹੜੇ ਇਮਾਨਦਾਰ ਅਫਸਰ ਸਾਡੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਨੇ, ਸਮੇਂ-ਸਮੇਂ ਸਿਰ ਜਿਹੜੇ ਉਹ ਕਾਰਵਾਈਆਂ ਕਰਦੇ ਰਹੇ ਨੇ ਔਰ ਇਹ ਨਸ਼ਾ ਤਸਕਰਾਂ ਦੇ ਨੂੰ ਫੜਦੇ ਵੀ ਰਹੇ ਨੇ। ਲੇਕਿਨ ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਜੇ ਇੱਕ ਹੀ ਮੁਲਾਜ਼ਮ ਵਿੱਚੋਂ ਕਰਪਟ ਹੋ ਜਾਏ ਤਾਂ ਉਹ ਸਾਰੇ ਡਿਪਾਰਟਮੈਂਟ ਨੂੰ ਬਦਨਾਮ ਕਰ ਦਿੰਦਾ, ਜਿੱਦਾਂ ਕਿ ਪਿਛਲੇ ਦਿਨਾਂ ਦੇ ਵਿੱਚ ਹੋਇਆ। ਯੁੱਧ ਨਸ਼ਿਆਂ ਵਿਰੁੱਧ ਜਿੱਥੋਂ ਤੱਕ ਮੇਰਾ ਓਪੀਨੀਅਨ ਹੈ, ਉਹਦੇ ਵਿੱਚ ਸ਼ਾਇਦ ਇਹ ਜਿਹੜਾ ਯੁੱਧ ਸਭ ਤੋਂ ਜ਼ਰੂਰੀ ਜਿਹੜਾ ਲੜਨਾ ਹੈ, ਉਹ ਹੈਗਾ ਤੁਹਾਡੇ ਇਲਾਕੇ ਦੇ ਕੌਂਸਲਰ ਤੇ ਤੁਹਾਡੇ ਇਲਾਕੇ ਦੇ ਸਰਪੰਚ ਦਾ। ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਜਦੋਂ ਇਲੈਕਸ਼ਨ ਹੁੰਦੇ ਨੇ ਤੇ ਤੁਹਾਡੇ ਹਰ ਗਲੀ ਮੁਹੱਲੇ ਦੀਆਂ ਵੋਟਰ ਲਿਸਟਾਂ, ਤੁਹਾਡੇ ਘਰ 'ਚ ਕਿੰਨੇ ਮੈਂਬਰ ਨੇ, ਕੌਣ ਮੈਰਿਡ ਹੈ, ਕੌਣ ਅਨਮੈਰਿਡ ਹੈ, ਇੱਕ ਇੱਕ ਖਬਰ ਜਿਹੜੀ ਹੈ ਤੁਹਾਡੇ ਇਲਾਕੇ ਦੇ ਸਰਪੰਚਾਂ ਤੇ ਕੌਂਸਲਰਾਂ ਕੋਲ ਹੁੰਦੀ ਹੈ। ਕਿਹੜਾ ਬੰਦਾ ਕੀ ਕਾਰੋਬਾਰ ਕਰਦਾ ਹੈ, ਕਿਹੜੇ ਬੰਦੇ ਦੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ, ਕਿਹਦੀ ਕਮਾਈ ਕਿੰਨੀ ਹੈ, ਸਾਰਾ ਇਹਨਾਂ ਨੂੰ ਪਤਾ ਹੁੰਦਾ। ਕਿਹੜੇ ਇਲਾਕੇ ਦੇ ਵਿੱਚ, ਸੌਰੀ ਟੂ ਸੇ, ਇਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਕਿਹੜੇ ਇਲਾਕੇ ਦੇ ਵਿੱਚ ਸੂਟ ਵੰਡ ਰਹੇ ਨੇ, ਕਿਹੜੇ ਇਲਾਕੇ ਦੇ ਵਿੱਚ ਸ਼ਰਾਬ ਚੱਲਣੀ ਹੈ ਤੇ ਕਿਹੜੇ ਇਲਾਕੇ ਦੇ ਵਿੱਚ ਕੈਸ਼ ਪੈਸੇ ਦੇਣੇ ਪੈਣਗੇ। ਇਹ ਕੌਂਸਲਰ ਤੇ ਸਰਪੰਚਾਂ ਨੂੰ ਸਾਰਾ ਪਤਾ ਹੁੰਦਾ। ਤੇ ਕੀ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਹੜੇ ਇਲਾਕੇ ਦੇ ਵਿੱਚ ਕਿਹੜਾ ਬੰਦਾ ਨਸ਼ੇ ਦਾ ਤਸਕਰ ਹੈ, ਕਿਹੜਾ ਬੰਦਾ ਡਿਲੀਵਰੀ ਕਰਦਾ ਹੈ, ਕਿਹੜਾ ਬੰਦਾ ਪਰਚੂਨ ਦੇ ਵਿੱਚ ਨਸ਼ਾ ਵੇਚਦਾ ਹੈ ਤੇ ਕਿਹੜਾ ਬੰਦਾ ਉਹ ਜਿਹੜਾ ਨਸ਼ਾ ਕਰਦਾ ਹੈ? ਇਹ ਲਿਸਟਾਂ ਜਿਹੜੀਆਂ ਇਹ ਹਰ ਵਾਰ ਇਲੈਕਸ਼ਨਾਂ ਦੇ ਵਿੱਚ, ਇਲੈਕਸ਼ਨਾਂ ਤੋਂ ਪਹਿਲੇ ਕੱਢ ਕੇ ਗਲੀਆਂ ਮੁਹੱਲਿਆਂ ਦੇ ਵਿੱਚ ਘੁੰਮਦੇ ਨੇ ਤੇ ਹਰ ਕਿਸੇ ਦੇ ਨਾਲ ਰਿਸ਼ਤੇਦਾਰੀਆਂ ਬਣਾ ਲੈਂਦੇ ਨੇ। ਕਿਸੇ ਨੂੰ ਮਾਮਾ, ਕਿਸੇ ਨੂੰ ਚਾਚਾ, ਕਿਸੇ ਨੂੰ ਤਾਇਆ, ਕਿਸੇ ਨੂੰ ਫੁੱਫੜ, ਕਿਸੇ ਨੂੰ ਭਰਾ, ਕਿਸੇ ਨੂੰ ਭੈਣ ਬਣਾ ਲੈਂਦੇ ਨੇ। ਕੀ ਇਹ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇਹ ਖੁਦ ਲਿਸਟਾਂ ਤਿਆਰ ਕਰਨਗੇ ਕਿ ਕਿਹੜਾ ਕੌਂਸਲਰ ਹੈ ਉਹ ਖੁਦ ਜਿਹੜਾ ਖੜਾ ਹੋ ਕੇ ਕਹੇਗਾ ਕਿ ਹਾਂ, ਮੇਰੇ ਇਲਾਕੇ ਦੇ ਵਿੱਚ ਚਾਰ ਲੋਕ ਨੇ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਹੈਗੇ ਨੇ? ਇਹ ਖੁਦ ਖਬਰਾਂ ਦੇਣਗੇ? ਕਿਹੜਾ ਸਰਪੰਚ ਹੈ ਜਿਹੜਾ ਨਿਕਲ ਕੇ ਸਾਹਮਣੇ ਆਏਗਾ ਔਰ ਖੁਦ ਹੱਥ ਖੜਾ ਕਰਕੇ ਕਹੇਗਾ ਕਿ ਮੇਰੇ ਇਲਾਕੇ ਦੇ ਵਿੱਚ ਸਿਰਫ ਇੱਕ ਨਸ਼ਾ ਤਸਕਰ ਸੀ ਜਿਹਨੂੰ ਮੈਂ ਫੜਾ ਦਿੱਤਾ?
ਸ਼ਾਇਦ ਨਹੀਂ। ਲੇਕਿਨ ਜਿੱਥੋਂ ਮੈਂ ਅੱਜ ਵੀਡੀਓ ਸ਼ੁਰੂ ਕੀਤੀ ਸੀ, ਉਸ ਵੀਡੀਓ ਨੂੰ ਜੇ ਅਸੀਂ ਲੈ ਕੇ ਚੱਲੀਏ ਤੇ ਜੇ ਉਹ ਕੌਂਸਲਰ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਫੋਨ ਤੇ ਰਾਬਤਾ ਕਰਕੇ ਉਸ ਲੇਡੀ ਦਾ ਘਰ ਢਵਾ ਸਕਦੇ ਨੇ, ਉਹਦੇ ਉੱਤੇ FIR ਕਰ ਸਕਦੇ ਨੇ, ਤੇ ਕੀ ਬਾਕੀ ਦੇ ਕੌਂਸਲਰ ਸੁੱਤੇ ਨੇ? ਜਿਹੜੇ ਬਾਕੀ ਦੇ ਸਰਪੰਚ ਨੇ, ਕੀ ਉਹ ਇਹ ਐਕਸ਼ਨ ਨਹੀਂ ਲੈ ਸਕਦੇ? ਕਿਹੜਾ ਕੌਂਸਲਰ ਹੈ ਜਿਹੜਾ ਅੱਜ ਯੁੱਧ ਨਸ਼ਿਆਂ ਵਿਰੁੱਧ ਲੜ ਰਿਹਾ? ਕੀ ਆਪਣੇ ਇਲਾਕੇ ਦੇ ਵਿੱਚ ਇੱਕ ਸੈਮੀਨਾਰ ਕਰਾ ਦੇਣਾ, ਉਸ ਇਲਾਕੇ ਦੇ MLA ਨੂੰ ਬੁਲਾ ਕੇ ਚਾਰ ਲੋਕ ਇਕੱਠੇ ਕਰਕੇ ਲੋਕਾਂ ਦੇ ਅੱਗੇ ਪ੍ਰਚਾਰ ਕਰ ਦੇਣਾ ਕਿ ਸਾਡੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੈ, ਕੀ ਇਹ ਬਹੁਤ ਹੈ? ਕੀ ਇਹੀ ਯੁੱਧ ਤੁਸੀਂ ਲੜ ਰਹੇ ਹੋ? ਅੱਜ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਕੌਂਸਲਰਾਂ ਦੀ, ਉਹਨਾਂ ਸਰਪੰਚਾਂ ਦੀ, ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ। ਤੁਹਾਡਾ ਕੰਮ ਸਿਰਫ ਗਲੀਆਂ ਨਾਲੀਆਂ ਸਾਫ਼ ਕਰਾਉਣਾ ਨਹੀਂ, ਤੁਹਾਡਾ ਕੰਮ ਟਿਊਬਵੈੱਲ ਠੀਕ ਕਰਵਾਉਣਾ ਹੀ ਨਹੀਂ ਹੈਗਾ। ਜੇ ਤੁਹਾਡੇ ਇਲਾਕੇ ਦੇ ਵਿੱਚ ਇਹ ਸਾਰੀਆਂ ਸਹੂਲਤਾਂ ਠੀਕ ਹੋ ਜਾਣ ਔਰ ਸਾਰਾ ਏਰੀਆ ਤੁਹਾਡਾ ਨਸ਼ੇ ਦਾ ਗੜ੍ਹ ਬਣ ਜਾਏ, ਤੇ ਤੁਹਾਡੀਆਂ ਗਲੀਆਂ ਨਾਲੀਆਂ ਸਾਫ਼ ਕਿਸੇ ਨੇ ਨਹੀਂ ਦੇਖਣੀਆਂ, ਤੁਹਾਡੇ ਇਲਾਕੇ ਦੇ ਵਿੱਚ ਲਾਈਟਾਂ ਲੱਗੀਆਂ ਕਿਸੇ ਨੇ ਨਹੀਂ ਦੇਖਣੀਆਂ। ਔਰ ਸਿਰਫ ਚੌਂਕਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾ ਕੇ ਇੱਕ ਸੈਮੀਨਾਰ ਕਰਾ ਦੇਣਾ, 5 ਮਿੰਟ ਦਾ ਭਾਸ਼ਣ ਕੌਂਸਲਰ ਦੇ ਰਿਹਾ, 5 ਮਿੰਟ ਦਾ ਭਾਸ਼ਣ MLA ਸਾਹਿਬ ਦੇ ਰਹੇ ਨੇ, ਦੋ ਚਾਰ ਹੋਰ ਵੀਰ ਭਰਾ ਬੋਲ ਰਹੇ ਨੇ, ਕੀ ਇੱਦਾਂ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਲੜ ਲੋਗੇ? ਮੈਨੂੰ ਲੱਗਦਾ ਹੈ ਵੀ ਹੁਣ ਥੋੜ੍ਹਾ ਜਿਹਾ ਸਿੱਧੇ ਹੋਣ ਦੀ ਲੋੜ ਹੈ। ਪਬਲਿਕ ਹਾਰ ਮੰਨ ਚੁੱਕੀ ਹੈ। ਪਬਲਿਕ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਾਨੂੰ ਖਬਰ ਦਿਓ ਕਿ ਕੌਣ ਨਸ਼ਾ ਵੇਚ ਰਿਹਾ। ਇਹ ਕੁਝ ਮਜ਼ਾਕ ਜਿਹਾ ਲੱਗਦਾ ਕਿ ਤੁਸੀਂ ਪਬਲਿਕ ਤੋਂ ਪੁੱਛ ਰਹੇ ਹੋ ਯਾਰ, ਤੁਸੀਂ ਨੰਬਰ ਉਹਨਾਂ ਨੂੰ ਦੇ ਰਹੇ ਹੋ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਕੌਣ ਨਸ਼ਾ ਵੇਚ ਰਿਹਾ। ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ ਨੇ, ਜਦੋਂ ਤੁਸੀਂ ਇਲੈਕਸ਼ਨ ਕੈਂਪੇਨਿੰਗ ਕਰਨੀ ਹੁੰਦੀ ਹੈ, ਤੁਸੀਂ ਆਪਣੀ ਪਾਰਟੀ ਦੇ ਜਿਹੜੇ ਕੋਈ ਵਾਰਡ ਪ੍ਰਧਾਨ ਜਾਂ ਬਲਾਕ ਪ੍ਰਧਾਨ ਜਿਹੜੇ ਵੀ ਤੁਸੀਂ ਲਾਏ ਨੇ, ਉਸ ਇਲਾਕੇ ਦੇ ਐਕਸ ਕੌਂਸਲਰ, ਕੌਂਸਲਰ ਕੈਂਡੀਡੇਟ, ਤੁਸੀਂ ਉਹਨਾਂ ਨੂੰ ਇਲਾਕਿਆਂ ਦੇ ਵਿੱਚ ਭੇਜਦੇ ਹੋ, ਉਹ ਮੀਟਿੰਗਾਂ ਕਰਵਾਉਂਦੇ ਨੇ, ਉਹ ਲਿਸਟਾਂ ਤਿਆਰ ਕਰਦੇ ਨੇ, ਉਹ ਕੱਲੇ ਕੱਲੇ ਬੰਦੇ ਦਾ ਰਾਬਤਾ MLA, ਮੰਤਰੀਆਂ ਤੱਕ ਪਹੁੰਚਾਉਂਦੇ ਨੇ। ਲੇਕਿਨ ਹੁਣ ਜਦੋਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਆਈ ਹੈ ਤੇ ਤੁਸੀਂ ਪਬਲਿਕ ਨੂੰ ਕਹਿ ਰਹੇ ਹੋ ਕਿ ਪਬਲਿਕ ਅੱਗੇ ਆਵੇ ਤਾਂ ਸਾਨੂੰ ਜਾਣਕਾਰੀ ਦੇਵੇ। ਲੇਕਿਨ ਨਹੀਂ, ਸਾਨੂੰ ਇੱਥੇ ਸੋਚਣਾ ਪਏਗਾ ਕਿ ਜੇ ਇੱਕ ਵਾਰਡ ਦੇ ਵਿੱਚ ਜਾਂ ਇੱਕ ਕਿਸੇ ਕਨਸਟੀਚੁਐਂਸੀ ਦੇ ਵਿੱਚ ਕਿਸੇ ਨੇ ਇੱਕ ਆਧਾਰ ਕਾਰਡ ਦੀ ਕਰੈਕਸ਼ਨ ਤੱਕ ਵੀ ਕਰਾਣੀ ਹੁੰਦੀ ਹੈ, ਜੇ ਕਿਸੇ ਨੇ ਕੋਈ ਸਰਟੀਫਿਕੇਟ ਬਣਵਾਉਣਾ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ABCD ਕੰਮ ਕਰਵਾਉਣਾ ਹੈ, ਤੇ ਉਹਨੂੰ ਗਰੰਟੀ ਲੈਣੀ ਪੈਂਦੀ ਹੈ ਕੌਂਸਲਰ ਦੀ ਔਰ MLA ਦੀ। ਤੇ ਅੱਜ ਜਦੋਂ ਯੁੱਧ ਨਸ਼ਿਆਂ ਵਿਰੁੱਧ ਲੜਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਉਹਦੇ ਵਿੱਚ ਕੌਂਸਲਰ ਤੇ ਸਰਪੰਚਾਂ ਦੀ ਜ਼ਿੰਮੇਵਾਰੀ ਕਿਉਂ ਨਹੀਂ ਲਾਈ ਜਾ ਰਹੀ? ਇਹ ਸਰਕਾਰ ਤੇ ਵੀ ਸਵਾਲ ਹੈ। ਤੇ ਸਰਕਾਰ ਜਿਨ੍ਹਾਂ ਦੇ ਸਲਾਹਕਾਰ ਇੰਨੇ ਇੰਨੇ ਸੁਲਝੇ ਹੋਏ ਲੋਕ ਬੈਠੇ ਨੇ, ਅੱਜ ਉਹਨਾਂ ਨੂੰ ਵੀ ਇਹ ਚਾਹੀਦਾ ਹੈ ਕਿ ਜਦ ਤੁਹਾਡੀ ਕਾਰਪੋਰੇਸ਼ਨ, ਮੈਂ ਸਿਰਫ Jalandhar ਦੀ ਗੱਲ ਕਰਾਂਗਾ, ਜੇ ਸਾਡੇ Jalandhar ਦੇ ਵਿੱਚ ਅੱਜ ਕਾਰਪੋਰੇਸ਼ਨ ਵੀ Aam admi party ਦੀ ਹੈ ਤੇ ਸਰਕਾਰ ਵੀ ਉੱਪਰ Aam admi party ਦੀ ਹੈ, ਤੇ ਸਰਕਾਰ ਕਿਉਂ ਨਹੀਂ ਇਹ ਜ਼ਿੰਮੇਵਾਰੀ ਕੌਂਸਲਰਾਂ ਦੀ ਲਾ ਰਹੀ ਕਿ ਤੁਸੀਂ ਆਪਣੇ ਆਪਣੇ ਵਾਰਡ ਦੇ ਵਿੱਚ ਜਿੰਨੇ ਲੋਕ ਨਸ਼ਾ ਤਸਕਰੀ ਕਰਦੇ ਨੇ, ਤੁਸੀਂ ਉਹਨਾਂ ਦੀ ਜਾਣਕਾਰੀ ਸਰਕਾਰ ਤੱਕ ਪਹੁੰਚਾਓ?
ਜੇ ਅੱਜ ਸਰਕਾਰ ਇਹ ਨੋਟੀਫਿਕੇਸ਼ਨ ਕੱਢ ਦਿੰਦੀ ਹੈ ਕਿ ਜੇ ਕਿਸੇ ਕੌਂਸਲਰ ਦੇ ਏਰੀਏ ਦੇ ਵਿੱਚ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਤੇ ਉਹਨੂੰ ਉਹਦਾ ਪਾਰਟਨਰ ਗਿਣਿਆ ਜਾਏਗਾ, ਕਿਉਂਕਿ ਜੇ ਕੋਈ ਵੀ ਨਸ਼ਾ ਤਸਕਰ ਪਿਛਲੇ ਕੁਝ ਸਮੇਂ ਤੋਂ ਨਸ਼ਾ ਵੇਚ ਰਿਹਾ, ਇਹਦਾ ਮਤਲਬ ਹੈ ਕਿ ਉਹ ਕੌਂਸਲਰ ਨੇ ਅੱਖਾਂ ਮੀਟੀਆਂ ਹੋਈਆਂ ਨੇ ਤੇ ਉਹਦੀਆਂ ਅੱਖਾਂ ਮੀਟਣ ਦਾ ਕਾਰਨ ਵੀ ਸਰਕਾਰ ਨੂੰ ਜਾਣਨਾ ਜ਼ਰੂਰੀ ਹੈ। ਸ਼ਾਇਦ ਕੁਝ ਲੋਕਾਂ ਨੂੰ ਇਹ ਮੇਰੀਆਂ ਗੱਲਾਂ ਚੰਗੀਆਂ ਨਾ ਲੱਗਣ, ਕਿਉਂਕਿ ਅੱਜ ਜੇ ਅਸੀਂ ਗੱਲ ਕਰੀਏ ਸਾਡੇ Jalandhar ਸ਼ਹਿਰ ਦੀ, ਤੇ Jalandhar ਸ਼ਹਿਰ ਦੇ ਅਲੱਗ-ਅਲੱਗ ਏਰੀਏ ਜਿਹੜੇ ਉਹ ਹਿੱਟ ਲਿਸਟ ਦੇ ਵਿੱਚ ਆਏ ਹੋਏ ਨੇ। ਅਲੱਗ-ਅਲੱਗ ਲੋਕਾਂ ਦੇ ਜਿਹੜੇ ਉਹ ਮਕਾਨ ਢਾਏ ਜਾ ਰਹੇ ਨੇ, ਲੇਕਿਨ ਲੋਕ ਫਿਰ ਵੀ ਨਹੀਂ ਡਰ ਰਹੇ। ਕਾਰੋਬਾਰ ਉੱਦਾਂ ਹੀ ਚੱਲ ਰਿਹਾ, ਸਿਰਫ ਦਿਖਣਾ ਬੰਦ ਹੋ ਗਿਆ। ਤੋ ਜੇ ਦਿਖਣਾ ਬੰਦ ਹੋਇਆ, ਇਹਦਾ ਮਤਲਬ ਕਿ ਲੋਕ ਅੰਡਰਗਰਾਉਂਡ ਹੋ ਕੇ ਕੰਮ ਕਰ ਰਹੇ ਨੇ। ਜਿਹੜੇ ਜਿਹੜੇ ਏਰੀਏ ਸਰਕਾਰ ਦੀ ਹਿੱਟ ਲਿਸਟ ਦੇ ਵਿੱਚ ਨੇ, ਉਸ ਉਸ ਏਰੀਏ ਦੇ ਕੌਂਸਲਰ ਦੀ ਜ਼ਿੰਮੇਵਾਰੀ ਲਾਈ ਜਾਏ। ਹਰ ਵਾਰਡ ਨੂੰ ਜਿਹੜਾ ਕਲੀਨ ਕਰਨਾ ਹੈ ਤੇ ਵਾਰਡ ਵਾਈਜ਼ ਹੀ ਕਰਨਾ ਪੈਣਾ। ਜੇ ਅੱਜ ਮੌਨਸੂਨ ਅੱਜ ਤੋਂ ਡੇਢ ਮਹੀਨਾ ਬਾਅਦ ਜੇ ਆਉਣਾ ਤੇ ਕਾਰਪੋਰੇਸ਼ਨ ਨੂੰ ਦੌੜ ਲੱਗੀ ਹੈ ਕਿ ਅਸੀਂ ਸਾਰੇ ਗਲੀਆਂ ਨਾਲੀਆਂ ਸੀਵਰੇਜ ਪਹਿਲੇ ਹੀ ਸਾਫ਼ ਕਰਾ ਦਈਏ, ਕਿਉਂਕਿ ਜਦੋਂ ਬਾਰਿਸ਼ਾਂ ਹੋਣ ਤੇ ਬਲੋਕੇਜ ਨਾ ਆਵੇ। ਤੇ ਜੇ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਲੜਨਾ ਤੇ ਕੋਈ ਵੀ ਐਕਸ਼ਨ ਲੈਣ ਤੋਂ ਪਹਿਲੇ ਉਹਨਾਂ ਨੂੰ ਕੌਂਸਲਰ ਲੈਵਲ ਤੇ ਉਤਰਨਾ ਪਏਗਾ। ਇਹ ਗਲੀਆਂ ਨਾਲੀਆਂ ਸਾਫ਼ ਉਹਨਾਂ ਨੇ ਕਰਾਉਣੀਆਂ ਨੇ, ਔਰ ਕਿਹੜੀ ਗਲੀ ਦੇ ਵਿੱਚ, ਕਿਹੜੀ ਕੋਨੇ ਦੇ ਵਿੱਚ ਕਿਹੜਾ ਨਸ਼ਾ ਤਸਕਰ ਹੈ, ਇਹ ਹਰ ਕੋਈ ਕੌਂਸਲਰ ਜਾਣਦਾ। ਉਹ ਨਹੀਂ ਗੱਲ ਕਰਦਾ, ਉਹ ਨਹੀਂ ਬੋਲਦਾ, ਸ਼ਾਇਦ ਉਹਦੀਆਂ ਵੀ ਕੁਝ ਮਜਬੂਰੀਆਂ ਨੇ। ਲੇਕਿਨ ਅਗਰ ਜੇ ਉਹਦੀਆਂ ਮਜਬੂਰੀਆਂ ਨੇ ਤੇ ਫਿਰ ਅਸੀਂ ਪਬਲਿਕ ਨੂੰ ਇਹ ਜਿਹੜੇ ਨੰਬਰ ਕਿਉਂ ਦੇ ਰਹੇ ਹਾਂ? ਜੇ ਇੱਦਾਂ ਦੇ ਨੰਬਰ ਅਸੀਂ ਪਬਲਿਕ ਨੂੰ ਦੇ ਰਹੇ ਹਾਂ, ਪਬਲਿਕ ਨੂੰ ਕਹਿ ਰਹੇ ਹਾਂ ਕਿ ਤੁਸੀਂ ਸਾਨੂੰ ਜਾਣਕਾਰੀ ਦਿਓ, ਤੇ ਅਸੀਂ ਆਪਣੇ ਨੁਮਾਇੰਦਿਆਂ ਨੂੰ ਕਿਉਂ ਨਹੀਂ ਕਹਿ ਸਕਦੇ? ਨੁਮਾਇੰਦਿਆਂ ਦੀ ਜ਼ਿੰਮੇਵਾਰੀ ਕੀ ਹੈ? ਮੈਂ ਬਾਰ-ਬਾਰ ਉਹੀ ਗੱਲ ਤੇ ਆਵਾਂਗਾ ਕਿ ਇਹਨਾਂ ਦਾ ਕੰਮ ਸਿਰਫ ਗਲੀਆਂ ਨਾਲੀਆਂ ਸਾਫ਼ ਕਰਾਉਣਾ ਨਹੀਂ ਹੈ, ਇਹਨਾਂ ਦਾ ਆਪਣੇ ਇਲਾਕੇ ਦੀ ਦੇਖ ਰੇਖ ਕਰਨਾ, ਆਪਣੇ ਇਲਾਕੇ ਦੇ ਵਿੱਚ ਇਕੱਲੇ-ਇਕੱਲੇ ਬੰਦੇ ਦੀ ਜਾਣਕਾਰੀ ਰੱਖਣਾ ਇੱਕ ਕੌਂਸਲਰ, ਇੱਕ ਸਰਪੰਚ ਦਾ ਕੰਮ ਹੈ। ਤੋ ਮੈਨੂੰ ਲੱਗਦਾ ਹੈ ਵੀ ਹੁਣ ਸਰਕਾਰ ਜੇ ਯੁੱਧ ਨਸ਼ਿਆਂ ਵਿਰੁੱਧ ਲੜਨ ਲਈ ਸੜਕਾਂ ਤੇ ਆ ਹੀ ਗਈ ਹੈ ਤੇ ਫਿਰ ਇਹਨਾਂ ਨੂੰ ਕੁਇਕ ਐਕਸ਼ਨ ਲੈਣਾ ਪਏਗਾ, ਆਪਣੇ ਨੁਮਾਇੰਦਿਆਂ ਨੂੰ ਜਿਹੜਾ ਤੇਜ਼ ਕਰਨਾ ਪਏਗਾ, ਨਾ ਕਿ ਜਨਤਾ ਨੂੰ ਸੈਮੀਨਾਰ ਕਰ ਕਰਕੇ ਲੋਕਾਂ ਨੂੰ ਉਹੀ ਗੱਲਾਂ ਪੜ੍ਹਾਈ ਜਾਓ ਬਾਰ-ਬਾਰ, ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਸਮਝਾਈ ਜਾਓ। ਜੇ ਲੋਕਾਂ ਨੇ ਸਾਰੀ ਜ਼ਿੰਮੇਵਾਰੀ ਕਰਨੀ ਹੈ ਤੇ ਫਿਰ ਇਹ ਕੌਂਸਲਰ ਤੇ ਸਰਪੰਚ ਫਿਰ ਕੀ ਕਰਨਗੇ? ਜਾਂ ਫਿਰ ਕਹਿ ਦਿੱਤਾ ਜਾਏ ਕਿ ਇਹ ਫਿਰ ਅੰਡਰਸਟੈਂਡਿੰਗ ਨਾਲ ਹੀ ਕੰਮ ਹੋ ਰਿਹਾ। ਚਲੋ, ਬਲੇਮ ਵਾਰ ਤੇ ਮੈਂ ਨਹੀਂ ਆਣਾ, ਲੇਕਿਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ, ਸ਼ਲਾਘਾਯੋਗ ਕਦਮ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੀ ਜ਼ਿੰਮੇਦਾਰ ਲੋਕ ਨੇ ਉਹਨਾਂ ਦਾ ਇਹਦੇ ਵਿੱਚ ਜਿਹੜਾ ਉਹ ਸਾਥ ਦੀ ਲੋੜ ਹੈ। ਅਸੀਂ ਪਬਲਿਕ ਤੋਂ ਸਾਥ ਮੰਗ ਰਹੇ ਹਾਂ, ਪਬਲਿਕ ਤੁਹਾਡਾ ਸਾਥ ਤਾਂ ਹੀ ਦੇਗੀ ਜੇ ਤੁਹਾਡੇ ਕੌਂਸਲਰ, ਤੁਹਾਡੇ ਸਰਪੰਚ ਤੁਹਾਡੇ ਨਾਲ ਨੇ। ਔਰ ਮੈਂ ਹਮੇਸ਼ਾ ਇਹ ਗੱਲ ਕਰਦਾ ਆਇਆ ਕਿ ਸਿਰਫ ਸੋਸ਼ਲ ਮੀਡੀਆ ਵਾਰ ਦੇ ਵਿੱਚ ਨਾ ਪਿਆ ਜਾਵੇ। ਜ਼ਰੂਰੀ ਨਹੀਂ ਕਿ ਜਿਹੜੀ ਵੀਡੀਓ ਵਾਇਰਲ ਹੋ ਗਈ ਆ ਉਹੀ ਨਸ਼ਾ ਤਸਕਰ ਤੇ ਉਹੀ ਕੌਂਸਲਰ ਦੇ ਕਹਿਣ ਦੇ ਉੱਤੇ ਐਕਸ਼ਨ ਲਿਆ ਜਾਏ। ਜਿਹੜੇ ਕੌਂਸਲਰ ਕੋਈ ਨਹੀਂ ਗੱਲ ਕਰ ਰਹੇ, ਜਿਨ੍ਹਾਂ ਦੇ ਏਰੀਏ ਦੇ ਵਿੱਚ ਅੱਜ ਵੀ ਨਸ਼ੇ ਦਾ ਗੜ੍ਹ ਹੈ, ਉਹਨਾਂ ਕੌਂਸਲਰਾਂ ਨੂੰ ਭਰੋਸੇ ਵਿੱਚ ਲਿਆ ਜਾਏ। ਉਹ ਸਾਰੇ ਲੋਕ ਜਿਹੜੇ ਨੇ, ਉਹ ਸ਼ਾਇਦ ਉਹ ਵੀ ਡਰ ਦੇ ਮਾਹੌਲ ਦੇ ਵਿੱਚ ਨੇ, ਔਰ ਉਹਨਾਂ ਨੂੰ ਭਰੋਸੇ 'ਚ ਲਿਆ ਜਾਏ। ਉਹਨਾਂ ਲੋਕਾਂ ਦੇ ਕੋਲੋਂ ਡਿਟੇਲਸ ਜਿਹੜੀਆਂ ਲੈਣੀਆਂ ਬਹੁਤ ਜ਼ਰੂਰੀ ਨੇ। ਔਰ ਸ਼ਾਇਦ ਜੇ ਇਦਾਂ ਸਰਕਾਰ ਅੱਜ ਕਰਦੀ ਹੈ, ਕੁਝ ਸਖਤ ਐਕਸ਼ਨ ਆਪਣੇ ਹੀ ਸਰਪੰਚਾਂ ਤੇ ਕੌਂਸਲਰਾਂ ਦੇ ਉੱਪਰ ਲੈਂਦੀ ਹੈ, ਉਹਨਾਂ ਦੀਆਂ ਸਖਤ ਡਿਊਟੀਆਂ ਲਗਾਉਂਦੀ ਹੈ, ਤੇ ਸ਼ਾਇਦ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹ ਘੱਟ ਸਮੇਂ ਦੇ ਵਿੱਚ ਹੀ ਜਿੱਤਿਆ ਜਾ ਸਕਦਾ ਹੈ। ਬਾਕੀ ਸਰਕਾਰ ਦੇ ਕੋਲ ਹੁਣ ਪਾਵਰ ਹੈ, ਕੁਝ ਵੀ ਉਹ ਕਰ ਸਕਦੇ ਨੇ, ਲੇਕਿਨ ਸੁਝਾਅ ਦੇਣਾ ਸਾਡਾ ਫੰਡਾਮੈਂਟਲ ਰਾਈਟ ਹੈ। ਐਕਚੁਅਲੀ ਇਹ ਟੌਪਿਕ ਜਿਹੜਾ ਅੱਜ ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਕਿ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਨੂੰ ਨਾ ਭਟਕਾਇਆ ਜਾ ਰਿਹਾ ਸਿਰਫ ਗਲੀਆਂ ਮੁਹੱਲਿਆਂ 'ਚ ਸੈਮੀਨਾਰ ਕਰਕੇ। ਇਸ ਕਰਕੇ ਮੈਂ ਚਾਹੁੰਦਾ ਸੀ ਕਿ ਮੇਰਾ ਪੁਆਇੰਟ ਆਫ View ਕੀ ਹੈ, ਮੈਂ ਤੁਹਾਡੇ ਨਾਲ ਸਾਂਝਾ ਕਰਾਂ। ਤੋ ਹਰ ਕਿਸੇ ਨੂੰ ਆਪਣਾ ਓਪੀਨੀਅਨ ਦੇਣ ਦਾ ਪੂਰਾ ਹੱਕ ਹੈ। ਬਾਕੀ ਤੁਹਾਡੇ ਜਵਾਬਾਂ ਦਾ ਇੰਤਜ਼ਾਰ ਰਹੇਗਾ। ਆਖਿਰ ਤੁਸੀਂ ਕੀ ਸੋਚਦੇ ਹੋ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ ਚੱਲ ਰਿਹਾ, ਉਹਨੂੰ ਰੋਕਣ ਦੇ ਲਈ ਸਭ ਤੋਂ ਜ਼ਰੂਰੀ ਕਦਮ ਕਿਹੜਾ ਹੋਏਗਾ ਜੀ? ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹੇਗਾ। ਜੁੜੇ ਰਹਿਣ ਲਈ ਧੰਨਵਾਦ।